ਸਤਿ ਸ਼੍ਰੀ ਅਕਾਲ ਜੀ। ਪੰਜਾਬ ਤੇ ਹੜ੍ਹ ਦੀ ਮਾਰ ਹੈ, ਪਰ ਲੋਕ ਚੜ੍ਹਦੀ ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ NEERU BAJWA ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ ਐਗਜ਼ਾਮੀਨੇਸ਼ਨ ਫੀਸ ਟੀਮ NEERU BAJWA ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ। ਕਲਾ 'ਚ ਨੇ। ਤੁਹਾਡੇ ਸਾਰਿਆਂ ਦੀ ਹਿੰਮਤ ਨੂੰ ਸਲਾਮ। ਹੁਸੈਨੀ ਵਾਲੇ ਦੇ ਨੇੜੇ ਵਾਲੇ ਪਿੰਡਾਂ 'ਚ ਟੀਮ NEERU BAJWA ਵਿਜ਼ਿਟ ਕਰ ਰਹੀ ਹੈ। ਇੱਥੋਂ ਦੇ ਪੰਦਰਾਂ ਪਿੰਡ ਜਿਨ੍ਹਾਂ ਤੇ ਜ਼ਿਆਦਾ ਮਾਰ ਪਈ ਹੈ, ਉਹਨਾਂ ਦੇ ਬੱਚਿਆਂ ਦੀ ਐਗਜ਼ਾਮੀਨੇਸ਼ਨ ਫੀਸ ਟੀਮ NEERU BAJWA ਵੱਲੋਂ ਭਰੀ ਜਾਵੇਗੀ। ਹੰਬਲਾ ਫਾਊਂਡੇਸ਼ਨ ਵੱਲੋਂ ਜੋ ਜ਼ਿੰਮੇਵਾਰੀ ਲਈ ਜਾਵੇਗੀ, ਅਸੀਂ ਹਾਜ਼ਰ ਹਾਂ। ਫਿਰੋਜ਼ਪੁਰ ਵਿੱਚ ਪੱਕਾ ਕੈਂਪ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਹੈਲਪ ਕਰੋ। ਮੈਂ ਨੰਬਰ ਸ਼ੇਅਰ ਕਰ ਰਹੀ ਹਾਂ, ਹੈਲਪ ਕਰਨ ਵਾਲੇ ਤੇ ਹੈਲਪ ਲੈਣ ਵਾਲੇ ਕੰਟੈਕਟ ਕਰ ਸਕਦੇ ਆ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ NEERU BAJWA ਦੀ। NEERU BAJWA ਨੇ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਕਿ ਮੇਰੀ ਜਿਹੜੀ ਟੀਮ ਆ ਉਹ ਫੀਲਡ ਦੇ ਵਿੱਚ ਉਤਰ ਚੁੱਕੀ ਆ, ਭਾਵੇਂ ਉਹ ਪਾਣੀ ਲੱਥਣ ਤੋਂ ਬਾਅਦ ਆਏ ਨੇ, ਪਰ ਸਹਾਇਤਾ ਵਾਸਤੇ NEERU BAJWA ਵੀ ਅੱਗੇ ਆਈ ਹੈ ਤੇ NEERU BAJWA ਨੇ ਇਹ ਸਾਰੀਆਂ ਗੱਲਾਂ ਨੇ ਕਿ ਵੀਡੀਓ ਦੇ ਵਿੱਚ ਕੀਤੀਆਂ ਨੇ ਅਤੇ ਬਾਕੀ ਕਲਾਕਾਰਾਂ ਵਾਂਗੂ ਉਹਨਾਂ ਨੇ ਵੀ ਇਹੋ ਜਿਹੜੀ ਕਿ ਗੱਲ ਚੁੱਕੀ ਸੀਗੀ ਕਿ ਅਸੀਂ ਐਂਡ ਤੱਕ ਤੁਹਾਡੇ ਨਾਲ ਜਿਹੜੇ ਕਿ ਉਹ ਖਲੋਤੇ ਹਾਂ। NEERU BAJWA ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਕਿ ਉਹ ਕੈਂਪ ਵੀ ਲਗਾਏ ਗਏ ਨੇ ਮੈਡੀਕਲ ਦੇ ਹੋਣ ਅਤੇ ਜਿਹੜਾ ਕਿ ਫੀਸਾਂ ਦਾ ਜ਼ਿੰਮੇਵਾਰੀ ਚੁੱਕੀ ਆ। ਪੰਦਰਾਂ ਪਿੰਡ ਜਿਹੜੇ ਕਿ NEERU BAJWA ਨੇ ਆਪਣੇ ਘੇਰੇ ਵਿੱਚ ਲਏ ਆ ਅਤੇ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਪਾਣੀ ਆਇਆ ਸੀਗਾ, ਜਿਹੜੇ ਪਿੰਡ ਵਿੱਚ ਜ਼ਿਆਦਾ ਮਾਰ ਵੱਜੀ ਸੀਗੀ, ਅਸੀਂ ਇੱਦਾਂ ਦੇ ਪੰਦਰਾਂ ਪਿੰਡ ਆਪਣੇ ਅੰਡਰ ਲਵਾਂਗੇ ਜਿਨ੍ਹਾਂ ਦੇ ਵਿੱਚ ਕਿ ਸਾਰੇ ਬੱਚਿਆਂ ਦੀ ਜਿਹੜੀ ਕਿ ਫੀਸ NEERU BAJWA ਭਰੇਗੀ ਅਤੇ ਉਹਨਾਂ ਦੀ ਮੈਡੀਕਲ ਸਹੂਲਤਾਂ ਤੋਂ ਲੈ ਕੇ ਉਹਨਾਂ ਦੇ ਘਰ ਦੀ ਬਰਮਟ ਤੱਕ ਜਿਹੜਾ ਕਿ NEERU BAJWA ਦਾ ਖਰਚਾ ਹੋਵੇਗਾ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਪੰਜਾਬੀ ਸਿੰਗਰਾਂ ਦੇ ਬਾਰੇ, ਜਿਹੜੇ ਸਾਡੇ ਪੰਜਾਬੀ ਕਲਾਕਾਰ ਨੇ ਜਿਹੜੇ ਕਿ ਅੱਗੇ ਆਏ ਨੇ ਪੰਜਾਬ ਦੇ ਉੱਤੇ ਪਈ ਪਾਣੀ ਦੀ ਮੁਸੀਬਤ ਦੇ ਵਿੱਚ? ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।